ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦੇ ਇਸ ਬਲੌਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਨਗਰ ਸੰਦੌੜ, ਜੋ ਕਿ ਝਨੇਰ ਰੋਡ ਦੇ ਉੱਪਰ ਬਈਏਵਾਲ ਨੂੰ ਜੋ ਸੜਕ ਮੁੜਦੀ ਹੈ, ਬਿਲਕੁਲ ਉਸ ਦੇ ਨਾਲ ਇਹ ਜੋ ਖਰੇ ਵਾਲੀ ਖੂਹੀ ਦੇ ਨਾਮ ਦੇ ਨਾਲ ਇਹ ਸਥਾਨ ਜਾਣਿਆ ਜਾਂਦਾ ਹੈ। ਇਸ ਸਥਾਨ ਦੇ ਉੱਪਰ ਅੱਜ ਸਵੇਰੇ ਹੀ ਮੈਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ ਚੌਧਰੀ, ਚੌਧਰੀ ਫਾਰਮ ਵਾਲੇ, ਉਹਨਾਂ ਨੇ ਟੈਲੀਫੋਨ ਕਰਿਆ ਕਿ ਪੁੱਤਰਾ, ਇਸ ਸਥਾਨ ਦੇ ਉੱਪਰ ਅਸੀਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਔਰ ਜੋ ਨਾਲ ਮੋਟਰਾਂ ਵਾਲੇ ਜੋ ਵੀਰ ਹਨ ਉਹਨਾਂ ਦੇ ਸਹਿਯੋਗ ਦੇ ਨਾਲ, ਕਿਸਾਨ ਭਰਾਵਾਂ ਦੇ ਸਹਿਯੋਗ ਦੇ ਨਾਲ ਚੌਲਾਂ ਦਾ ਭੰਡਾਰਾ ਕਰਨਾ ਹੈ। ਇਸ ਕਰਕੇ ਮੈਂ ਵੀ ਉੱਥੇ ਚਲਿਆ ਗਿਆ ਅਤੇ ਜਾ ਕੇ ਦੇਖਿਆ ਕਿ ਬਹੁਤ ਹੀ ਭਾਰੀ ਇਹ ਬਰੋਟਾ ਤੁਸੀਂ ਦੇਖ ਸਕਦੇ ਹੋ। ਇਹ ਜੋ ਦਰਖਤ ਹੈ, ਇਸ ਨੂੰ ਪਹਿਲਾਂ ਦੂਰ ਤੋਂ ਹੀ ਦੇਖਦੇ ਹੁੰਦੇ ਸੀ। ਮੈਂ ਅੱਜ ਤੱਕ ਇਸ ਦੇ ਨਜ਼ਦੀਕ ਨਹੀਂ ਗਿਆ, ਪਰ ਇਹਨਾਂ ਜੋ
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਸੌ ਸਾਲ ਤੋਂ ਉੱਪਰ ਇਸ ਬਰੋਟੇ ਦੀ ਜੋ ਉਮਰ ਹੈ, ਇਸ ਦਰਖਤ ਦੀ ਜੋ ਉਮਰ ਹੈ, ਉਹ ਹੋ ਚੁੱਕੀ ਹੈ ਤਕਰੀਬਨ ਸੌ ਸਾਲ ਤੋਂ ਉੱਪਰ। ਅਤੇ ਜੋ ਨਾਲ ਲੱਗਦੇ ਜੋ ਖੇਤ ਵਾਲੇ ਵੀਰ ਹਨ, ਜੋ ਸੱਜਣ ਹਨ,
ਉਹਨਾਂ ਦੇ ਸਹਿਯੋਗ ਦੇ ਨਾਲ ਇਸ ਜਗ੍ਹਾ ਨੂੰ ਬਿਲਕੁਲ ਸਾਫ਼ ਕਰ ਦਿੱਤਾ ਹੈ ਅਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਹੁਣ ਇਹ ਜਗ੍ਹਾ ਲੱਗਦੀ ਹੈ। ਤਕਰੀਬਨ ਚਾਰ ਵਿਘਿਆਂ ਦੇ ਵਿੱਚ ਇਹ ਜੋ ਦਰਖਤ ਹੈ ਇਹ ਫੈਲਿਆ ਹੋਇਆ ਹੈ। ਦੇਖਣ ਨੂੰ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗਦਾ ਹੈ। ਜਗ੍ਹਾ ਸਾਫ਼ ਹੋ ਕੇ ਤਾਂ ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਦ੍ਰਿਸ਼ ਬਣਿਆ ਹੋਇਆ ਹੈ। ਅਤੇ ਆਪਣੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਸੰਗਾਰਾ ਸਿੰਘ ਜੀ, ਉਹਨਾਂ ਨੂੰ ਵੀ ਇੱਕ ਉਹ ਵੀ ਉਚੇਚੇ ਤੌਰ 'ਤੇ ਪਹੁੰਚੇ। ਸੰਗਤਾਂ ਦੀ ਬੇਨਤੀ ਦੇ ਉੱਪਰ ਉਹਨਾਂ ਨੇ ਪਹੁੰਚ ਕੇ ਸਭ ਤੋਂ ਪਹਿਲਾਂ ਚੌਪਈ ਸਾਹਿਬ ਦੇ ਪਾਠ ਕੀਤੇ ਔਰ ਉਸ ਤੋਂ ਬਾਅਦ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਉਹਨਾਂ ਦੇ ਪਾਠ ਕੀਤੇ ਅਤੇ ਉਸ ਤੋਂ ਉਪਰੰਤ ਅਰਦਾਸ ਕਰਕੇ ਭੋਗ ਲਵਾਇਆ ਗਿਆ ਅਤੇ ਫਿਰ ਚੌਲਾਂ ਦਾ ਜੋ ਭੰਡਾਰਾ ਹੈ ਉਹ ਅਤੁੱਟ ਵਰਤਿਆ। ਵਾਹਿਗੁਰੂ ਪਰਮੇਸ਼ਰ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਜ਼ਿਆਦਾ ਸਫਲ ਰਿਹਾ ਇਹ ਭੰਡਾਰਾ।
ਜੋ ਕਿ ਸਾਰੇ ਹੀ ਕਿਸਾਨ ਭਰਾਵਾਂ ਦਾ, ਨਗਰ ਨਿਵਾਸੀਆਂ ਦਾ ਔਰ ਸਾਰੇ ਹੀ ਸੇਵਾਦਾਰ ਵੀਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਬਹੁਤ ਹੀ ਜ਼ਿਆਦਾ ਸ਼ਿੱਦਤ ਦੇ ਨਾਲ ਇਸ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਇਆ। ਤਨ ਮਨ ਅਤੇ ਧਨ ਦੇ ਨਾਲ ਜਿਨ੍ਹਾਂ ਵੀ ਸੱਜਣਾਂ ਨੇ, ਵੀਰਾਂ ਨੇ ਸੇਵਾ ਕਰੀ ਹੈ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ। ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਮਾਇਆ ਆਈ ਸੀ, ਉਹਨਾਂ ਖਜ਼ਾਨਿਆਂ ਨੂੰ ਵੀ ਵਾਹਿਗੁਰੂ ਪਰਮੇਸ਼ਰ ਜੀ ਭਰਪੂਰ ਕਰਨ। ਔਰ ਇਸ ਤੋਂ ਉਪਰੰਤ ਸਰਦਾਰ ਦਲਜੀਤ ਸਿੰਘ ਜੀ ਨੇ ਸੇਵਾਦਾਰਾਂ ਦੇ ਸਨਮਾਨ ਦੇ ਵਿੱਚ ਉਹਨਾਂ ਨੂੰ ਕੁਝ ਉਪਹਾਰ ਉਹ ਭੇਂਟ ਕੀਤੇ ਅਤੇ ਉਸ ਤੋਂ ਉਪਰੰਤ ਆਪਣੇ ਨਗਰ ਦੇ ਜਿਤਨੇ ਵੀ ਧਾਰਮਿਕ ਅਸਥਾਨ ਹਨ, ਉਹਨਾਂ ਵਾਸਤੇ ਬਾਲਟੀਆਂ ਦੇ ਵਿੱਚ ਚੌਲ ਅੱਡ ਕੱਢ ਕੇ ਅਤੇ ਉਸ ਤੋਂ ਬਾਅਦ ਭੰਡਾਰਾ ਸ਼ੁਰੂ ਕਰ ਦਿੱਤਾ ਗਿਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਰਦਾਰ ਸੁਖਜੀਤ ਸਿੰਘ ਜੀ ਪ੍ਰਧਾਨ ਸਾਹਿਬ, ਉਹ ਵੀ ਉਚੇਚੇ ਤੌਰ 'ਤੇ ਪਹੁੰਚੇ ਅਤੇ ਇਸ ਤੋਂ ਉਪਰੰਤ ਚੌਲ ਸੇਵਾਦਾਰ ਵੀਰਾਂ ਨੇ ਜੋ ਸੰਗਤਾਂ ਹਾਜ਼ਰ ਸਨ
ਉਹਨਾਂ ਨੂੰ ਵਰਤਾ ਕੇ ਉਸ ਤੋਂ ਉਪਰੰਤ ਮੇਨ ਰੋਡ ਦੇ ਉੱਪਰ ਲੰਗਰ ਲਗਾ ਦਿੱਤਾ। ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।